ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਸਾਹਮਣੇ ਇੱਕ ਰੂਟਾਵੇਟਰ ਵਿਕਾਊ ਆ, ਕਿਸਾਨ ਭਰਾ ਲਵੇ ਆ, ਘਰੇ ਚੱਲਿਆ ਹੋਇਆ। ਪਹਿਲਾਂ ਮੈਂ ਤੁਹਾਨੂੰ ਰੂਟਾਵੇਟਰ ਦੀ ਕੁਆਲਿਟੀ ਚੈੱਕ ਕਰਾ ਦਾਂ, ਬਾਕੀ ਆਪਾਂ ਗੱਲਬਾਤ ਬਾਅਦ ਚੋਂ ਕਰ ਦਿਆਂਗੇ ਕਿਸਾਨ ਨਾਲ ਵੀ ਕਿੰਨਾ ਕੁ ਚੱਲਿਆ ਹੋਇਆ ਗਾ, ਕੀ ਰੇਟ ਆਗਾ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾਂਗੇ। ਤੇ ਪਹਿਲਾਂ ਤੁਸੀਂ ਰੂਟਾਵੇਟਰ ਚੈੱਕ ਕਰ ਲਓ ਕਿਸਾਨ ਭਰਾਵੋ, ਇਸੇ ਟਰੈਕ ਤੇ ਚੱਲਿਆ ਹੋਇਆ ਹੈਗਾ, ਕੋਈ ਮੰਗਵਾਂ ਨਹੀਂ ਚੱਲਿਆ ਹੋਇਆ, ਘਰ ਦੇ ਕੰਮ ਵਾਸਤੇ ਹੀ ਚੱਲਿਆ ਹੋਇਆ। ਸਿਰਫ 2016 ਮਾਡਲ ਹੈਗਾ, ਘਰ ਦੇ ਕੰਮ ਵਾਸਤੇ ਚੱਲਿਆ ਹੋਇਆ ਸਿਰਫ। ਕੁਆਲਿਟੀ ਦੇਖ ਲਓ ਪਹਿਲਾਂ ਤੁਸੀਂ ਵੀ ਚੈਨਾਂ ਚੂਨਾਂ ਸਾਰੀਆਂ, 16 ਮਾਡਲ, ਇੰਨਾ ਸੋਹਣਾ ਸਾਫ਼ ਰੂਟਾਵੇਟਰ ਪਿਆ। ਤੁਸੀਂ ਆਹ ਦੇਖ ਲਓ, ਟੈਂਕੀਆਂ ਦੇਖ ਲਓ ਸਾਫ਼ ਕਿੰਨੀਆਂ ਨੇ, ਕੁਆਲਿਟੀ ਦੇਖ ਲਓ ਤੁਸੀਂ। ਘਰ ਦੇ ਕੰਮ ਵਾਸਤੇ ਚੱਲਿਆ, ਸਿਰਫ 6 ਕੁ ਕਿੱਲੇ ਵਾਹਣ ਦੇ ਕਰਦਾ ਸੀਗਾ, 6 ਕਿੱਲਿਆਂ ਦੇ ਉੱਤੇ ਚੱਲਿਆ ਹੋਇਆ, ਇਸੇ ਟਰੈਕ ਤੇ ਚੱਲਿਆ ਹੋਇਆ, ਹੋਰ ਕਿਸੇ ਟਰੈਕ ਤੇ ਨਹੀਂ ਚੱਲਿਆ ਹੋਇਆ ਹੈਗਾ। ਇੱਕ ਹੱਥ ਚੱਲਿਆ ਹੋਇਆ ਰੂਟਾਵੇਟਰ। ਜੇ ਕਿਸੇ ਮੇਰੇ ਭਰਾ ਨੂੰ ਚਾਹੀਦਾ ਤਾਂ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਨਾਲ ਮੈਂਸ਼ਨ ਕਰ ਦੇਣਾ ਗਾ। ਕੁਆਲਿਟੀ ਤੁਹਾਨੂੰ ਸਾਰੀ ਦੇਖ ਲਓ, ਭੀਮ ਦਾ ਰੂਟਾਵੇਟਰ ਹੈਗਾ, ਰੰਗ ਵੀ ਉਵੇਂ ਦਾ ਉਵੇਂ ਹੀ ਪਿਆ ਗਾ, ਸਿਰਫ 6 ਕਿੱਲਿਆਂ ਤੇ ਚੱਲਿਆ। ਜੇ ਕਿਸੇ ਭਰਾ ਨੂੰ ਲੋੜ ਹੋਵੇ, ਦੀ ਘੜੀ 2 ਤੋਂ 2.5 ਲੱਖ ਰੁਪਏ ਦਾ ਵਧੀਆ ਰੂਟਾਵੇਟਰ ਆਉਂਦਾ ਹੈਗਾ, ਪਰ ਜਿਹੜੇ ਭਰਾ ਨੇ ਆਪਦੇ ਘਰੇ ਕੰਮ ਕਰਨਾ ਗਾ, ਥੋੜ੍ਹਾ ਮੋਟਾ ਕੰਮ ਕਰਨਾ ਗਾ, ਮੰਨ ਲਓ ਕਿਸੇ ਨੇ 10 ਕਿੱਲੇ ਤੱਕ ਕੰਮ ਕਰਨਾ ਗਾ, ਤਾਂ ਉਹ ਰੂਟਾਵੇਟਰ ਲੈ ਕੇ ਨਾਲੇ ਤੁਹਾਨੂੰ ਅੱਧੇ ਮੁੱਲ ਦੇ ਵਿੱਚ ਮਿਲ ਜੂਗਾ ਇਹ, ਅੱਧੇ ਮੁੱਲ ਦੇ ਵਿੱਚ ਮਿਲ ਜੂਗਾ। ਰੇਟ ਤੁਹਾਨੂੰ ਵੀਡੀਓ 'ਚ ਕਰਾਵਾਂਗੇ। ਭੀਮ ਦਾ ਹੈਗਾ ਗਾ, ਕੁਆਲਿਟੀ ਤੁਸੀਂ ਦੇਖੀ ਜਾਓ ਨਾਲ ਨਾਲ ਸਾਰੇ, ਜਿਵੇਂ ਬੀ ਪਾਉਣ ਵਾਲੇ ਪਿਸਤੌਲ ਪਸਤੂਲ ਸਾਰੇ ਦੇਖ ਲਓ ਕਿੰਨਾ ਕਾ 2016 ਮਾਡਲ ਆ, ਕਿੰਨਾ ਸਾਂਭ ਕੇ ਰੱਖਿਆ ਹੋਇਆ ਹੈਗਾ। ਹੁਣ ਮਜਬੂਰੀ ਪੈ ਗਈ ਕੋਈ, ਆਉਣ ਮੌਕੇ ਤੇ ਵੇਚਣਾ ਪੈ ਗਿਆ, ਨਹੀਂ ਕੋਈ ਇਹੋ ਜਿਹਾ ਸੰਦ ਵੇਚਣ ਨੂੰ ਜੀ ਨਹੀਂ ਕਰਦਾ ਹੁੰਦਾ ਕਿਸਾਨ ਭਰਾਵੋ। ਇਹਨਾਂ ਨੂੰ ਵੀ ਇਹੀ ਆ ਵੀ ਕਿਸੇ ਵਧੀਆ ਕੋਈ ਵਧੀਆ ਕਿਸਾਨ ਲਵੇ ਚਲੇ ਜਾਏ, ਚਲੋ ਉਹਨਾਂ ਦਾ ਵੀ ਫਾਇਦਾ ਹੋ ਸਕੇ, ਕਿਉਂਕਿ ਆਪਾਂ ਇੰਨੀਆਂ ਇੰਨੀਆਂ ਮਹਿੰਗੀਆਂ ਮਸ਼ੀਨਾਂ ਲੈ ਕੇ ਆਉਂਦੇ ਆਂਗੇ, ਆਪਣਾ ਜਦੋਂ ਵੇਚਣਾ ਪੈਂਦਾ ਉਦੋਂ ਦਿਲ ਦੁਖਦਾ ਹੈਗਾ। ਇਹ ਕਿਸਾਨ ਭਰਾ ਨੂੰ ਐਂ ਆ ਵੀ ਕਿਸੇ ਵਧੀਆ ਕਿਸਾਨ ਲਵੇ ਚਲਿਆ ਜਾਵੇ, ਲੋੜਵੰਦ ਕਿਸਾਨ ਲਵੇ ਚਲਿਆ ਜਾਵੇ ਤਾਂ ਉਹਦਾ ਵੀ ਫਾਇਦਾ ਹੋ ਜਾਊਗਾ। ਆਹ ਦੇਖ ਲਓ, ਕੁਆਲਿਟੀ ਚੈੱਕ ਕਰੋ ਪਹਿਲਾਂ, ਕੁਆਲਿਟੀ ਦੇਖ ਲਓ, ਸਾਰੇ ਪੱਖੋਂ ਤੋਂ ਕੁਆਲਿਟੀ ਦੇਖ ਲਓ। ਨਹੀਂ 2016 ਮਾਡਲ ਹੋਵੇ, ਊਂ ਜਰ ਖਾ ਜਾਂਦੀ ਹੈਗੀ ਆ। ਇਹ ਸਮਾਈ ਵਾਲਾ ਰੱਖਿਆ ਹੋਇਆ ਹੈਗਾ ਤੇ ਕਿਸਾਨ ਭਰਾ ਨੇ ਇਹਨੇ ਵੇਚਣਾ ਹੈਗਾ, ਬਸ ਕਾਹਲੀ ਬਹੁਤ ਹੈਗੀ, ਛੇਤੀ ਸੰਪਰਕ ਕਰ ਲਿਓ। ਤੇ ਦੇਖ ਸਕਦੇ ਹੋ ਤੁਸੀਂ ਰੰਗ ਵਗੈਰਾ ਉਸ ਤਰ੍ਹਾਂ ਪਿਆ ਹੈਗਾ ਜਿਸ ਸਮੇਂ 16 ਮਾਡਲ ਹੈਗਾ। ਥੱਲੋਂ ਵੀ ਤੁਸੀਂ ਪੱਤੀਆਂ ਵਗੈਰਾ ਦੇਖ ਲਓ, ਪੱਤੀਆਂ ਤੇ ਵੀ ਮੋਹਰਾਂ ਨੇਗੀਆਂ। ਤੁਹਾਨੂੰ ਮੈਂ ਮੋਹਰਾਂ ਦਿਖਾ ਦਾਂ ਕੰਪਨੀ ਦੀਆਂ, ਕਿੰਨੀਆਂ ਕੁ ਪੱਤੀਆਂ ਘਸੀਆਂ ਹੋਈਆਂ ਨੇ, ਆਹ ਦੇਖ ਲਓ। ਕੰਪਨੀ ਦੀ ਸਟੈਂਪ ਆ, ਜਮੀ ਓਰੀਜਨਲ ਪੱਤੀਆਂ ਨੇ। ਕਿੰਨਾ ਕੁ ਚੱਲਿਆ ਉਹ ਤੁਸੀਂ ਆਪਦੇ ਹਿਸਾਬ ਨਾਲ ਦੇਖ ਲਿਓ। ਸਿਰਫ 6 ਕਿੱਲਿਆਂ ਤੇ ਚੱਲਿਆ ਹੋਇਆ, ਘਰ ਦੇ ਕੰਮ ਤੇ ਚੱਲਿਆ ਹੋਇਆ ਹੈਗਾ। ਬਾਕੀ ਤੁਹਾਨੂੰ ਇਹਦਾ ਰੇਟ ਕਰਾ ਦਿੰਦੇ ਆਂਗੇ, ਕੀ ਰੇਟ ਪਊਗਾ ਉਹ ਨੰਬਰ ਤੇ ਸੰਪਰਕ ਕਰਿਓ। ਬਾਈ, ਕੀ ਰੇਟ ਮੰਗਦੇ ਹੋ ਫਿਰ ਇਹਦਾ?
ਇਹਦੀ ਡਿਮਾਂਡ 85,000 ਰੁਪਏ ਵੀਰੇ, ਬਾਕੀ ਮੌਕੇ ਤੇ ਹੋ ਜੂ।
85,000 ਰੁਪਏ ਡਿਮਾਂਡ ਆ ਇਹਦੀ। 85,000 ਦੇ ਵਿੱਚ ਤੁਹਾਨੂੰ ਐਂ ਲਾ ਲਓ ਵੀ 6 ਕੁ ਕਿੱਲੇ ਵਾਲਾ ਇੱਕ ਹੱਥ ਚੱਲਿਆ ਹੋਇਆ ਸੰਦ, ਕਿੰਨਾ ਸਮਾਈ ਨਾਲ ਚੱਲਿਆ ਹੋਇਆ। ਆਪਾਂ ਕਹਿੰਦੇ ਆਂਗੇ ਵੀ ਕੋਈ ਪੁਰਾਣਾ ਮਿਲ ਜੇ ਆਪਾਂ ਨੂੰ ਸੰਦ, ਇਹ ਪੁਰਾਣਾ ਸੰਦ ਲੈਣ ਵਾਲਾ ਸੰਦ ਆ। ਜੇ ਕਿਸੇ ਮੇਰੇ ਭਰਾ ਨੇ ਲੈਣਾ ਹੈਗਾ ਤਾਂ ਇਹ ਸਿਰਫ 85,000 ਰੁਪਈਆ ਡਿਮਾਂਡ ਕਰਦੇ ਨੇ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ।
ਤੇ ਬਾਕੀ ਤੁਸੀਂ ਆ ਕੇ ਦੇਖ ਲਓ, ਵਾਹ ਕੇ ਦੇਖ ਲਓ, ਜਾਂ ਕੁਝ ਵੀ ਜੇ ਕਿਸੇ ਨੇ ਜਾਣਕਾਰੀ ਕਿਸੇ ਵੀ ਤਰ੍ਹਾਂ ਦੀ ਲੈਣੀ ਆ, ਨੰਬਰ ਤੇ ਸੰਪਰਕ ਕਰ ਲਿਓ। ਜਿਹੜਾ ਫੱਟਾ ਹੁੰਦਾ ਆਪਣਾ ਕਿੰਨਾ ਕਿੰਨਾ ਜਰ ਜਾਂਦਾ, ਨਵਾਂ ਜਮਾਂ ਹੀ ਨਵਾਂ ਹੀ ਪਿਆ ਹੈਗਾ, ਓਰੀਜਨਲ ਆ, ਸਾਰਾ ਕੁਝ ਹੀ ਓਰੀਜਨਲ ਹੈਗਾ। ਮੈਂ ਤੁਹਾਨੂੰ ਦੁਬਾਰੇ ਕਹਿੰਦਾ, 6 ਕਿੱਲਿਆਂ ਤੇ ਚੱਲਿਆ, ਕਿੰਨਾ ਕੁ ਕੰਮ ਕਰਦੇ ਆਪਾਂ 6 ਕਿੱਲਿਆਂ ਦੇ, ਬਸ ਆਪਦਾ ਆਪਦਾ ਕੰਮ ਕਰਕੇ ਖੜਾ ਦਿੰਦੇ ਨੇ। ਜਿਹੜੀਆਂ ਆਹ ਚੀਜ਼ਾਂ ਨੇ, ਆਹ ਚੀਜ਼ਾਂ ਵੀ ਗਲ ਜਾਂਦੀਆਂ ਨੇ, ਇਹ ਵੀ ਕੋਈ ਐ ਨਹੀਂ ਹੈਗਾ, ਕਿਸੇ ਪਾਸੇ ਵੀ ਵੈਲਡ ਦਾ ਕੋਈ ਟਾਂਕਾ ਨਹੀਂ ਲੱਗਿਆ ਹੋਇਆ ਕਿਸੇ ਪਾਸੇ ਵੀ। ਤੇ ਬਾਕੀ ਤੁਸੀਂ ਪਿੰਡ ਗੰਡੂਆ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਦੇ ਵਿੱਚ ਇਹ ਰੂਟਾਵੇਟਰ ਹੈਗਾ ਗਾ, ਤਾਂ ਤੁਸੀਂ ਆ ਕੇ ਦੇਖ ਸਕਦੇ ਹੋ, ਆਪਦੀ ਤਸੱਲੀ ਨਾਲ ਲੈ ਸਕਦੇ ਹੋਗੇ। ਮੇਰੇ ਵੱਲੋਂ ਵੀ ਇਹਦੀ ਫੁੱਲ ਤਸੱਲੀ ਆ, ਕਿਉਂਕਿ ਇਹ ਆਪਣੇ ਗਵਾਂਢ ਦੇ ਵਿੱਚ ਹੀ ਹੈਗਾ। ਤੇ ਤੁਸੀਂ ਕੋਈ ਵੀ ਇਹਦੇ ਉੱਤੇ ਵੈਲਡ ਦਾ ਟਾਂਕਾ ਹੋਇਆ, ਗੱਲ ਕਰਨ ਦੀ ਲੋੜ ਨਹੀਂ, ਕੋਈ ਵੀ ਵੈਲਡ ਦਾ ਟਾਂਕਾ, ਰਿਪੇਅਰ ਤਾਂ ਵੱਖਰੀ ਗੱਲ ਹੈ, ਕੋਈ ਮਾੜਾ ਮੋਟਾ ਜਾਂ ਕਿਵੇਂ ਵੀ ਚੱਲਿਆ ਹੋਵੇ, ਸ਼ੌਂਕ ਨਾਲ ਚਲਾਇਆ ਹੋਇਆ ਹੈਗਾ। ਤੇ ਨੰਬਰ ਤੁਹਾਨੂੰ ਸਕਰੀਨ ਤੇ ਦੇਤਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੱਕ ਸ਼ੇਅਰ ਕਰਿਓ, ਕਿਉਂਕਿ ਅੱਗੇ ਆਪਣਾ ਆ ਰਿਹਾ ਹਾੜੀ ਦਾ ਸੀਜ਼ਨ। ਬਹੁਤ ਕਿਸਾਨ ਭਰਾਵਾਂ ਨੇ ਮਤਲਬ ਕਿ 2-2 ਲੱਖ ਰੁਪਈਆ ਲਾਉਣਾ ਗਾ ਰੂਟਾਵੇਟਰ ਤੇ, ਪਰ ਤੁਹਾਡਾ ਲੱਖਾਂ ਦੇ ਵਿੱਚ, ਹਜ਼ਾਰਾਂ ਦੇ ਵਿੱਚ ਕੰਮ ਸਰ ਸਕਦਾ। 85,000 ਰੁਪਈਆ ਮੰਗ ਕਰਦੇ ਨੇ, ਬਾਕੀ ਮੌਕੇ ਤੇ ਮਾਣ ਤਾਣ ਹੋਊਗਾ। ਤੇ ਕੁਆਲਿਟੀ ਤੁਸੀਂ ਚੈੱਕ ਕਰ ਲਿਓ, ਜੇ ਕਿਸੇ ਵੀਰ ਨੂੰ ਚਾਹੀਦਾ ਹੋਇਆ ਤਾਂ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ ਦੋਸਤੋ, ਕਰਿਓ ਵੀਡੀਓ ਸ਼ੇਅਰ।